ਚੰਡੀਗੜ੍ਹ ਦੇ ਸੈਕਟਰ 31 ਥਾਣਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਇੱਕ ਸ਼ਾਤਿਰ ਚੋਰ ਨੂੰ 14 ਮੋਬਾਈਲ, 4 ਗੈਸ ਸਿਲੰਡਰ ਅਤੇ ਇੱਕ ਲੈਪਟਾਪ ਦੇ ਨਾਲ ਕਾਬੂ ਕੀਤਾ। ਫੜੇ ਗਏ ਆਰੋਪੀ ਦੀ ਪਹਿਚਾਣ ਸੋਨੂ ਕੁਮਾਰ ਦੇ ਤੌਰ ਦੇ ਉੱਤੇ ਹੋਈ ਹੈ, ਜੋ ਕਿ ਨਸ਼ੇ ਦਾ ਆਦੀ ਦੱਸਿਆ ਜਾ ਰਿਹਾ ਹੈ। ਉੱਥੇ ਹੀ ਥਾਣਾ ਪੁਲਿਸ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਫੜੇ ਗਏ ਆਰੋਪੀ ਦੇ ਉੱਤੇ ਪਹਿਲਾਂ ਵੀ ਕਈ ਅਪਰਾਧਕ ਮਾਮਲੇ ਦਰਜ ਹਨ। ਉੱਥੇ ਹੀ ਪੁਲਿਸ ਦਾ ਦਾਅਵਾ ਹੈ ਕਿ ਮੋਬਾਈਲ ਚੋਰ ਦੇ ਫੜੇ ਜਾਣ ਦੇ ਨਾਲ ਚੰਡੀਗੜ੍ਹ ਤੇ ਉਸ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਹੋਈਆਂ ਕਈ ਚੋਰੀਆਂ ਦੀਆਂ ਵਾਰਦਾਤਾਂ ਦਾ ਖੁਲਾਸਾ ਹੋ ਸਕਦਾ ਹੈ। ਤੇ ਹੀ ਸੈਕਟਰ 31 ਦੇ ਥਾਣਾ ਪ੍ਰਭਾਰੀ ਰਾਮਰਤਨ ਸ਼ਰਮਾ ਅਤੇ ਉਹਨਾਂ ਦੀ ਟੀਮ ਨੇ ਇੱਕ ਜਾਲ ਵਿਛਾਇਆ ਸੀ ਅਤੇ ਉਕਤ ਆਰੋਪੀ ਨੂੰ ਕਾਬੂ ਕਰ ਲਿਆ।
कैसे करता था ये?
ਨਹੀਂ, ਇਹਨੇ ਘਰ ਬਾਰ ਦੇਖ ਲੈਣਾ ਜਿਹੜਾ ਬੰਦ ਪਿਆ ਹੈ, ਨਸ਼ੇ ਦਾ ਪਤਾ ਲੱਗਿਆ ਵੀ ਆਦੀ ਹੈਗਾ ਇਹ, ਡਰੱਗ ਐਡਿਕਟ ਹੈਗਾ ਪੁਰਾਣਾ। ਇਹ ਪਹਿਲੇ ਇੱਕ ਵਹੀਕਲ ਲਿਫਟਿੰਗ ਦੇ ਕੇਸ ਦੇ ਵਿੱਚ ਵੀ ਇਨਵੋਲਵ ਹੋਇਆ, ਥਾਣਾ 36 ਦੇ ਵਿੱਚ ਵਹੀਕਲ ਇਸ ਰਿਕਵਰ ਹੋਇਆ। ਇਹਦਾ ਸੌਖਾ ਕੰਮ ਹੈ ਜੀ, ਘਰ ਜਿਹੜਾ ਬੰਦ ਹੈ, ਕੋਈ ਉੱਥੇ ਦੇਖ ਨਹੀਂ ਰਿਹਾ ਜਾਂ ਕੋਈ ਆ ਨਹੀਂ ਰਿਹਾ, ਤੇ ਆਪਣਾ ਤੋੜੋ ਤੇ ਆਪਣਾ ਸਮਾਨ ਚੋਰੀ ਕਰੋ ਤੇ ਆਪਣਾ ਚੱਲ। ਇਸ ਟੀਮ ਦਾ ਬਹੁਤ ਹੀ ਅੱਛਾ ਕੰਮ ਹੈ। ਐਸਐਚਓ ਸਾਹਿਬ ਜਿਹੜੇ ਸਾਡੇ ਰਾਮ ਰਤਨ ਜੀ ਹੈ, ਬੜੇ ਡੈਡੀਕੇਟ ਅਫਸਰ ਹੈ, ਪੂਰਾ ਆਪਣਾ ਮਿਹਨਤ ਵੀ ਕਰਦੇ ਆ, ਨਾਲ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਦੇ ਆ। ਔਰ ਮੈਂ ਵੀ ਜਦ ਦੀ ਮੈਂ ਆਪਣੀ ਜੁਆਇਨਿੰਗ ਕੀਤੀ ਹੈ ਤਾਂ ਆਪਾਂ ਇੱਕੋ ਹੀ ਚੀਜ਼ ਰੱਖੀ ਹੈ ਵੀ ਤਿੰਨੋਂ ਥਾਣੇ ਦੇ ਐਸਐਚਓ ਸਾਹਿਬ ਔਰ ਜਿਹੜਾ ਸਟਾਫ ਹੈ, ਵੀ ਆਪਾਂ ਸਾਰੇ ਇੱਕ ਟੀਮ ਆ, ਟੀਮ ਬਣ ਕੇ ਹੀ ਆਪਾਂ ਕੰਮ ਕਰਨਾ ਹੈ। ਇਹ ਨਹੀਂ ਦੇਖਣਾ ਵੀ 31 ਥਾਣੇ ਵਾਰਦਾਤ ਹੋਈ ਹੈ ਤੇ 34 ਨਹੀਂ ਹੈ ਤੇ 34 ਨੇ ਕੋਈ ਅਲਰਟ ਨਹੀਂ ਹੋਣਾ, ਜਾਂ 34 'ਚ ਹੋਈ ਹੈ, 49 ਥਾਣੇ ਵਾਲਿਆਂ ਨੇ ਅਲਰਟ ਨਹੀਂ ਕਰਨਾ। ਕੋਈ ਵੀ ਵਾਰਦਾਤ ਹੈ, ਆਪਣਾ ਉੱਥੇ ਮੌਕੇ ਤੇ ਪਹੁੰਚੋ, ਇਹ ਨਾ ਦੇਖੋ ਵੀ ਏਰੀਆ ਕਿਹਦਾ ਹੈਗਾ, ਕਿਉਂਕਿ ਕਈ ਐਸੇ ਮਸਲੇ ਹੁੰਦੇ ਜਿਹਦੇ ਤੁਹਾਨੂੰ ਮੈਨ ਪਾਵਰ ਵੀ ਚਾਹੀਦੀ ਹੈ, ਅੱਡ ਅੱਡ ਟਾਸਕਿੰਗ ਲਾਣੀ ਪੈਂਦੀ ਹੈ, ਅੱਡ ਅੱਡ ਡਿਊਟੀ ਅਸਾਈਨ ਕਰਨੀ ਪੈਂਦੀ ਹੈ, ਤਾਂ ਕਿ ਜਲਦੀ ਤੋਂ ਜਲਦੀ ਜਿਹੜੇ ਵੀ ਮੁਲਜ਼ਮ ਕੋਈ ਹੈ, ਉਹਦੇ ਬਾਰੇ ਸਾਨੂੰ ਕਲੂ ਮਿਲੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਹੀ ਜਿਸ ਤਰ੍ਹਾਂ ਦਾ ਮੁਕੱਦਮਾ ਹੈ, ਉਹਦੇ 'ਚ ਉਹਨੂੰ ਐਪਰੀਹੈਂਡ ਕਰਕੇ ਤੇ ਜਿਹੜੀ ਵਿੱਚ ਵੀ ਤਫਤੀਸ਼ ਕਰਕੇ ਅੱਗੇ ਉਹਨੂੰ ਪੂਰੀ ਤਫਤੀਸ਼ ਨੂੰ ਸਿਰੇ ਲਾਇਆ ਜਾਵੇ।
ਇਸ ਬਾਬਤ ਜਾਣਕਾਰੀ ਦਿੰਦਿਆਂ ਡੀਸੀਪੀ ਸਾਊਥ ਜਸਵਿੰਦਰ ਸਿੰਘ ਨੇ ਖੁਲਾਸਾ ਕੀਤਾ ਕਿ ਉਕਤ ਜੋ ਚੋਰ ਸੀ, ਉਹ ਨਸ਼ੇ ਦੀ ਪੂਰਤੀ ਲਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਉਸ ਦੇ ਉੱਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਸਨ। ਉਹਨਾਂ ਦੱਸਿਆ ਕਿ ਆਰੋਪੀ ਦੇ ਕੋਲੋਂ 14 ਮੋਬਾਈਲ ਫੋਨ, 4 ਗੈਸ ਸਿਲੰਡਰ ਅਤੇ ਲੈਪਟਾਪ ਵੀ ਬਰਾਮਦ ਕਰ ਲਿਆ ਗਿਆ ਅਤੇ ਅਗਲੇਰੀ ਪੁੱਛਗਿੱਛ ਜਾਰੀ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।